ਸਤਿ ਸ੍ਰੀ ਅਕਾਲ ਜੀ। ਮੈਂ ਧਰਮਿੰਦਰ ਸਿੰਘ। ਅੱਜ ਦੀ ਬੈਠਕ ਦੇ ਵਿੱਚ ਅਸੀਂ ਇੱਕ ਇੱਦਾਂ ਦੇ ਸੱਜਣ ਮਿਲਾਣੇ ਜਾ ਰਹੇ ਹੈਗੇ ਆ, ਜਿਹੜੇ ਇੱਕ ਐਕਸ ਆਰਮੀ ਆਫੀਸਰ ਨੇ। ਸੋ ਮੈਂ ਸਵਾਗਤ ਕਰਦਾ ਸਰਦਾਰ ਲੱਖਾ ਸਿੰਘ ਫੌਜੀ, ਜੋ ਰੁਦਰਪੁਰ ਤੋਂ ਨੇ। ਸੋ ਸਰਦਾਰ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਆਪਣੇ ਦੇ ਵਿੱਚ ਸਰਦਾਰ ਜੀ ਅੱਜ ਆਪਣੇ ਸਿੰਘ ਸਾਹਿਬ ਆਏ ਨੇ। ਇਹਨਾਂ ਨੂੰ ਅਸੀਂ ਬਹੁਤ ਚਿਰ ਤੋਂ ਜਾਣਦੇ ਹਾਂ ਤੇ ਬਹੁਤ ਇਹਨਾਂ ਨੂੰ ਗਿਆਨ ਹੈਗਾ। ਮਗਰ ਅਸੀਂ ਇੱਕ ਰੀਸੈਂਟ ਇੱਕ ਮੁੱਦਾ ਚੁੱਕਿਆ ਹੋਇਆ ਸੀਗਾ ਯੂਪੀ ਤੇ ਯੂਕੇ ਦੇ ਸਰਦਾਰਾਂ ਬਾਰੇ। ਸੋ ਇਹਨਾਂ ਨੇ punjab 'ਚ ਵੀ ਰਹੇ ਆ, ਇਹ ਯੂਪੀ 'ਚ ਵੀ ਰਹੇ ਆ, ਹੁਣ ਇਹ ਉੱਤਰਾਖੰਡ 'ਚ ਵੀ ਰਹਿ ਰਹੇ ਨੇ। ਪਹਿਲਾਂ ਤਾਂ ਸਰਦਾਰ ਸਾਹਿਬ ਇਹ ਦੱਸੋ ਕਿ ਤੁਹਾਨੂੰ ਕੀ ਲੱਗਦਾ ਕਿ punjab 'ਚ ਸਰਦਾਰਾਂ ਦੀ ਪੱਗਾਂ ਜ਼ਿਆਦਾ ਨੇ ਕਿ ਯੂਪੀ ਤੇ ਉੱਤਰਾਖੰਡ 'ਚ ਜ਼ਿਆਦਾ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਦਾਂ ਹੈ ਧਰਮਿੰਦਰ ਜੀ, ਪੱਗਾਂ ਜੇ ਦੇਖਿਆ ਜਾਏ ਤੇ ਇਸ ਵੇਲੇ ਉੱਤਰਾਂਚਲ ਔਰ ਯੂਪੀ 'ਚ ਸਿੱਖੀ ਹੈ, ਨਸ਼ਾ ਵੀ ਨਹੀਂ ਹੈ, ਘੱਟ ਏ, ਸਿੱਖੀ ਵੀ ਹੈ। ਜੇ ਬਾਬੇ ਨਾਨਕ ਦੀ ਕਿਰਪਾ, ਜੇ ਬਾਬਾ ਨਾਨਕ ਕਿੱਥੋਂ ਚੱਲਿਆ ਸੀ? ਕੀ ਸਾਡੇ ਯੂਪੀ 'ਚ ਨਹੀਂ ਆਇਆ? ਕੀ ਸਾਡੇ ਉੱਤਰਾਂਚਲ 'ਚ ਨਹੀਂ ਆਇਆ? ਸਾਰੇ ਅੱਛੇ ਅੱਛੇ ਗੁਰਧਾਮ ਗੁਰੂ ਨਾਨਕ ਸਾਹਿਬ ਦੇ ਟਾਈਮ ਤੋਂ ਇੱਥੇ ਨੇ। ਹਰਗੋਬਿੰਦ ਸਾਹਿਬ ਵੀ ਇੱਥੇ ਆਏ ਨੇ। ਰਹੀ ਗੱਲ ਪ੍ਰਵਾਸੀਆਂ ਦੀ, ਕਈ ਸਾਨੂੰ punjab ਵਾਲੇ ਵੀ ਕਹਿੰਦੇ ਨੇ ਆਏ ਨੇ ਯੂਪੀ ਤੋਂ ਭਈਏ।
ਹਾਂਜੀ, ਹਾਂਜੀ।
ਭਈ ਯੂਪੀ ਤੋਂ ਭਈਏ ਆਏ ਨੇ। ਜੇ ਅਸੀਂ ਭਈਏ ਆਏ ਆਂ, ਅਸੀਂ ਕਦੇ ਉਹਨਾਂ ਤੋਂ ਕੋਈ ਚੀਜ਼ ਦੀ ਹੈਲਪ ਨਹੀਂ ਮੰਗੀ। ਇਸ ਵੇਲੇ ਹੁਣ ਜੇ punjab ਤੇ ਮੁਸੀਬਤ ਏ, ਸਭ ਤੋਂ ਜ਼ਿਆਦਾ ਖਾਦ ਤੇ ਸਭ ਤੋਂ ਜ਼ਿਆਦਾ ਬੀਜ ਸਾਡੇ ਇੱਥੋਂ ਭਰ ਭਰ ਕੇ ਨਾਨਕਪੁਰੀ ਟਾਂਡਾ ਤੇ ਨਾਨਕ ਮਤੇ ਤੋਂ ਜਾ ਰਹੇ ਨੇ। ਉਹ ਸਾਰੀ ਇੱਥੋਂ ਦੀ ਸੰਗਤ ਨੇ ਇਕੱਠਾ ਕੀਤਾ ਹੈ। ਸਾਨੂੰ ਆਪ ਨੂੰ ਇੱਥੇ ਖਾਦ ਘੱਟ ਮਿਲਦੀ ਏ, ਪਰ ਉੱਥੇ ਵਾਸਤੇ ਅਸੀਂ ਪੂਰੀ ਕਰ ਰਹੇ ਹਾਂ। ਬਾਕੀ ਰਹੀ ਗੱਲ ਸਿੱਖ ਦੀ, ਸਿੱਖ ਹੈ ਕਿੱਥੇ ਨਹੀਂ? ਹੈਦਰਾਬਾਦ ਨਹੀਂ, ਨਾਗਪੁਰ 'ਚ ਨਹੀਂ, ਫੌਜ 'ਚ ਨਹੀਂ ਜਾਂ ਕੁਛ ਨਹੀਂ। ਮੈਂ ਖੁਦ ਫੌਜ 'ਚ 68 ਦਾ ਭਰਤੀ ਹਾਂ ਤੇ 90 'ਚ ਰਿਟਾਇਰ ਹੋਇਆ। ਆ ਕੇ ਖੇਤੀ ਕੀਤੀ ਹੈ ਦਬਾ ਕੇ। ਹੁਣ ਇਸ ਵੇਲੇ ਤੇ ਚਲੋ ਥੋੜ੍ਹੀ ਉਮਰ ਜ਼ਿਆਦਾ ਹੋ ਗਈ ਹੈ, ਨਹੀਂ ਖੇਤੀ ਹੁੰਦੀ, ਫਿਰ ਵੀ ਸਿੱਖ ਇਤਿਹਾਸ ਸਾਰਾ ਯੂਪੀ ਇਹ ਤੇ ਪੂਰੀ ਦੁਨੀਆ ਅਸੀਂ ਫੌਜ 'ਚ ਵੀ ਵੇਖੀ ਏ। 71 ਦੀ ਲੜਾਈ ਅਸੀਂ ਲੜੀ ਏ, ਕਾਰਗਲ ਦੀ ਲੜਾਈ ਅਸੀਂ ਲੜੀ ਏ। ਤੇ ਮਤਲਬ ਇਹ ਵੇ, ਜੇ ਹਿੰਦੁਸਤਾਨ ਦੇ ਵਿੱਚੋਂ ਸਿੱਖ ਕੱਢ ਦਿੱਤੇ ਜਾਣ, ਤੇ ਹਿੰਦੁਸਤਾਨ ਦੇ ਵਿੱਚ ਹੈ ਵੀ ਦੱਸੋ ਕੀ ਹੈ?
ਹਾਂਜੀ,
ਇੱਕ ਸਿੱਖ ਨਾਲ ਹੀ ਤਾਜ, ਸਿਰ ਦਾ ਤਾਜ ਹੈ ਜਿਹੜਾ, ਉਹ ਸਿੱਖ ਹੈ। ਸਭ ਤੋਂ ਪਹਿਲਾਂ ਬਾਰਡਰ ਤੇ ਮਰਨ ਵਾਲਾ ਇੱਕ ਸਿੱਖ ਹੈ, ਸਭ ਤੋਂ ਪਹਿਲਾਂ ਫਾਹੇ ਲੈਣ ਫਾਂਸੀ ਲੱਗਣ ਵਾਲਾ ਸਿੱਖ ਹੈ। ਹਰ ਸਿੱਖ ਕੁਰਬਾਨੀ ਦੇਣ ਨੂੰ ਸਭ ਤੋਂ ਅੱਗੇ ਵੇ। ਅੱਜ ਰਾਜੋਆਣੇ ਨੂੰ ਵੇਖ ਲਓ, ਝੁਕਦਾ ਨਹੀਂ, ਝੂਠ ਨਹੀਂ ਬੋਲਦਾ, ਝੂਠ ਵੀ ਨਹੀਂ ਬੋਲ ਰਿਹਾ। ਕਹਿੰਦਾ ਤੁਸੀਂ ਮੈਂ ਕੀਤਾ ਹੈ, ਮੈਨੂੰ ਫਾਂਸੀ ਦਿਓ, ਜੋ ਮਰਜ਼ੀ ਦਿਓ, ਮੈਂ ਝੁਕਣਾ ਨਹੀਂ।
ਹਾਂਜੀ,
ਇਹੋ ਜਿਹੇ ਜੇ ਭਗਤ ਸਿੰਘ ਉਦੋਂ ਸੀ ਤੇ ਅੱਜ ਵੀ ਹੈਨ, ਜੇ ਊਧਮ ਸਿੰਘ ਉਦੋਂ ਸੀ ਤੇ ਹੁਣ ਵੀ ਹੈਨ। ਰਾਜੋਆਣਾ ਵੇਖੋ, ਦੂਜਾ ਦੇਖੋ, ਇਹ ਪੰਜ ਚਾਰ ਸਿੱਖ ਹੋਏ ਨੇ।
ਅੱਛਾ ਸਿੰਘ ਸਾਹਿਬ, ਥੋੜ੍ਹਾ ਜਿਹਾ ਮੈਨੂੰ ਇਹ, ਮੈਂ ਵੀ ਗੱਲ ਚੁੱਕੀ ਸੀਗੀ ਕਿ ਆਪਣੇ ਰਾਜੋਆਣਾ ਜੀ ਹੈਗੇ ਆ ਤੇ ਇੱਕ ਹੋਰ ਨੇ ਸ਼ਹੀਦ ਅਵਤਾਰ ਸਿੰਘ ਹਵਾਰਾ ਜੀ, ਇਹਨਾਂ ਨੂੰ ਫਾਂਸੀਆਂ ਤਾਂ ਦੇਤੀਆਂ ਜਾਂ ਸਜ਼ਾਵਾਂ ਹੋ ਗਈਆਂ, ਇਹਨਾਂ ਨੂੰ ਪਰੋਲ ਨਹੀਂ ਦੇ ਰਹੇ ਇੱਕ ਦਿਨ ਦੀ ਵੀ। ਇਹ ਕਾਨੂੰਨਨ ਹੱਕ ਹੈਗਾ, ਮੈਂ ਕਿਤਾਬਾਂ 'ਚ ਵੀ ਪੜ੍ਹਿਆ ਹੈਗਾ।
ਦੇਖੋ, ਰਾਮ ਰਹੀਮ ਨੂੰ ਚੌਥੇ ਦਿਨ ਪਰੋਲ ਮਿਲ ਜਾਂਦੀ ਹੈ।
ਹਾਂਜੀ।
ਉਹਨੂੰ ਮਾਂ ਦਾ ਇਲਾਜ ਲਈ ਮਿਲ ਜਾਂਦੀ ਹੈ, ਬਰਥਡੇ ਮਨਾਉਣ ਲਈ ਮਿਲ ਜਾਂਦੀ ਹੈ, ਜਦ ਕਿ ਉਹ ਬਲਾਤਕਾਰੀ ਵੀ ਹੈ, ਕਾਤਲ ਵੀ ਹੈ।
ਹਾਂਜੀ।
ਤੇ ਇਹ ਤੇ ਇੱਕ ਸੱਚੇ ਸੁੱਚੇ ਸੂਰਮੇ ਨੇ। ਫਿਰ ਇਹਨਾਂ ਦਾ ਜੇਲ੍ਹ 'ਚ ਵੀ ਇਤਿਹਾਸ ਮਾੜਾ ਨਹੀਂ। ਸਾਰੇ ਬਾਬਾ ਜੀ ਕਹਿੰਦੇ ਨੇ, ਸਾਰੇ ਮੰਨਦੇ ਨੇ ਇਹਨੂੰ। ਹਰਗੋਬਿੰਦ ਸਾਹਿਬ ਵੀ ਜੇਲ੍ਹ 'ਚ ਗਏ ਹਨ ਗਵਾਲੀਅਰ।
ਹਾਂਜੀ।
ਲੇਕਿਨ 52 ਰਾਜਿਆਂ ਨੂੰ ਉਹ ਛਡਾ ਕੇ ਲਿਆਏ, ਜਦ ਕਿ ਉਹਨਾਂ ਰਾਜਿਆਂ ਦੇ ਪੋਤਰਿਆਂ ਨੇ ਹਰਗੋਬਿੰਦ ਦੇ ਪੋਤਰੇ ਨਾਲ ਜੰਗ ਲੜੀ।
ਹਾਂਜੀ।
ਹਾਰੇ ਵੀ, ਪਰ ਆਪਣੀ ਆਪਣੀ ਜ਼ਮੀਰ ਮਾਰਦੇ ਨੇ ਤੇ ਦੂਜੇ ਨੂੰ ਇਹ ਕਰਦੇ ਨੇ। ਹੁਣ ਸਿੱਖ punjab 'ਚ ਜਿੰਨੇ ਰੋਜ਼ ਅਸੀਂ ਖਬਰਾਂ 'ਚ ਸੁਣਦੇ ਹਾਂ, punjab ਰੋਜ਼ ਮਰਦੇ ਨੇ ਨਸ਼ਾ ਖਾ ਖਾ ਕੇ। ਸਾਡੇ ਯੂਪੀ 'ਚੋਂ ਵੀ ਕੋਈ ਮਰਦਾ ਦੇਖਿਆ? ਕਿਸੇ ਨੇ ਕਰਜ਼ੇ ਤੋਂ ਫਾਹਾ ਲੈਂਦਾ ਦੇਖਿਆ? ਅਸੀਂ ਘੱਟ ਖਾ ਲਾਂਗੇ, ਆਪਣੀ ਜੇਬ ਦੇਖ ਕੇ ਵਰਤ ਲਾਂਗੇ, ਯੂਪੀ ਦੇ ਵਿੱਚ ਅਸੀਂ ਵੈਲ ਸੈਟਲ ਹਾਂ। ਜੇ ਅਸੀਂ ਯੂਪੀ 'ਚ ਪਰਦੇਸੀ ਹਾਂ ਤੇ ਫਿਰ ਤੇ ਅਸੀਂ ਇੰਡੀਆ 'ਚ ਵੀ ਪਰਦੇਸੀ ਹਾਂ, ਅਸੀਂ ਤੇ ਆਏ ਹਾਂ ਪਾਕਿਸਤਾਨ 'ਚੋਂ। ਜੇ ਅਸੀਂ ਸਿੱਖ ਹਾਂ ਤਾਂ ਹੀ ਉੱਧਰੋਂ ਆਏ ਹਾਂ, ਨਹੀਂ ਤੇ ਅਸੀਂ ਉੱਧਰ ਹੀ ਰਹਿੰਦੇ।
ਉੱਧਰ ਹੀ ਰਹਿੰਦੇ।
ਉੱਥੇ ਚੀਮੇ ਵਰਗੇ, ਬਾਜਵੇ ਵਰਗੇ, ਕਈ ਗੁਰਾਏ, ਕਈ ਬਾਜਵੇ, ਕਈ ਉੱਧਰ ਬਣੇ ਨੇ, ਉਹ ਸਾਡੇ ਹੀ ਨੇ, ਧਰਮ ਛੱਡ ਗਏ ਨੇ, ਮੁਸਲਮਾਨ ਬਣ ਗਏ ਨੇ। ਤੇ ਸਾਨੂੰ ਨਹੀਂ ਸੀ ਉਹਨਾਂ ਦਾ ਗਾਂ ਵੱਛ ਖਾਣਾ ਮਨਜ਼ੂਰ, ਅਸੀਂ ਇੱਧਰ ਆ ਗਏ। ਇੱਧਰ ਆ ਕੇ ਯੂਪੀ ਆਬਾਦ ਕੀਤਾ, ਜੰਗਲ ਆਬਾਦ ਕੀਤੇ, ਸ਼ਹਿਰਾਂ 'ਚ ਰਹੇ, ਜੰਗਲਾਂ 'ਚ ਰਹੇ। ਅੱਜ ਯੂਪੀ 'ਚ ਵੀ ਤੇ ਉੱਤਰਾਂਚਲ 'ਚ ਵੀ ਧੰਨ ਧੰਨ ਕੀਤੀ ਪਈ ਹੈ ਜੱਟਾਂ ਨੇ। ਇਸ ਲਈ ਇਹਨਾਂ ਚੀਜ਼ਾਂ ਨੂੰ ਸੋਚਦੇ ਹੋਏ ਅਸੀਂ ਇਹ ਸੋਚਦੇ ਹਾਂ ਵੀ ਸਾਡਾ ਆਖਰ ਇੱਕ ਕੁੜੀ ਦੀ ਤਰ੍ਹਾਂ ਉਹਦਾ ਘਰ ਕਦੇ ਹੋਇਆ ਹੀ ਨਾ। ਕਿਉਂ?
ਸਹੀ ਗੱਲ ਆ ਜੀ।
ਕੁੜੀ ਜੰਮਦੀ ਏ ਬਗਾਨਾ ਧਨ, ਅੱਗੇ ਗਈ ਪਰਾਏ ਘਰੋਂ, ਥੋੜੀ ਹੋਰ ਬੱਚੇ ਜੰਮੇ, ਬੱਚੇ ਆਂਦੇ ਨੇ ਨਾਨੇ ਵਰਗਾ, ਨਾਨੇ ਵਾਂਗੂ ਬੋਲੀ ਜਾਂਦੀ ਹੈ ਮੰਮੀ, ਨਾਨੇ ਵਾਂਗੂ ਬੋਲੀ ਜਾਂਦੀ ਹੈ, ਇਹ ਤੇ ਨਾਨੇ ਦੀ ਹੋਈ ਹੈ ਹੋਏ ਹੈਂ। ਬੰਦਾ ਵੀ ਗੁੱਸੇ ਹੋ ਗਿਆ ਤਾਂ ਆਖਿਆ ਜਾ ਭੱਜ ਜਾ ਪੇਕੇ, ਕਿਉਂ ਬਾਈ, ਉਹਦਾ ਤੇ ਘਰ ਹੋਇਆ ਹੀ ਨਾ।
ਅੱਛਾ,
ਇਸ ਤਰ੍ਹਾਂ ਸਿੱਖਾਂ ਦਾ ਵੀ ਘਰ ਕੋਈ ਨਾ ਹੋਇਆ।
ਹੁਣ ਰੀਸੈਂਟ ਇੱਕ ਆਪਣੇ ਗਰਮ ਤੱਤੇ ਸੁਭਾਅ ਦੇ ਨੇਤੇ ਨੇ ਉੱਥੇ punjab 'ਚ ਰਹਿੰਦੇ, ਉਹ ਕਹਿੰਦੇ ਕਿ ਯੂਪੀ 'ਚ punjab 'ਚੋਂ ਭਈਏ ਕੱਢੋ। ਅਸੀਂ ਇੱਥੇ ਰਹਿੰਦੇ ਆ, ਤੁਸੀਂ ਇਹ ਬਾਰੇ ਵੀ ਸੋਚੋ ਕਿ ਅਗਰ ਅਸੀਂ ਇੱਥੇ ਪ੍ਰਵਾਸੀ, ਯੂਪੀ 'ਚ ਅਸੀਂ ਪ੍ਰਵਾਸੀ ਹੈਗੇ ਆ ਤੇ ਉਹਨਾਂ ਪ੍ਰਵਾਸੀਆਂ ਨੂੰ ਕੱਢੋਗੇ, ਅਸੀਂ ਕਿੱਥੇ ਜਾਵਾਂਗੇ? ਇੱਥੇ ਤੇ ਯੂਪੀ ਤੇ ਉੱਤਰਾਖੰਡ ਦੇ ਸਰਦਾਰ ਕਿੱਥੇ ਜਾਣ ਫਿਰ? ਇਹਨਾਂ ਕੋਲ ਇੰਨੀ ਜਗ੍ਹਾ ਹੈਗੀ ਆ punjab 'ਚ, ਅਗਰ 4 ਕਰੋੜ ਪੰਜਾਬੀ ਹੈਗੇ ਉਹਨਾਂ ਨੂੰ ਰੱਖ ਲੈਣਗੇ।
ਦੇਖੋ, ਪ੍ਰਵਾਸੀ ਦਾ ਮਤਲਬ ਇਹ ਹੈ ਵੀ ਉਹਦਾ ਡਾਕੂਮੈਂਟ ਸਹੀ ਉਹਦਾ ਦੇਖੋ। ਤੁਸੀਂ ਵੋਟਾਂ ਲੈਣ ਦੇ ਮਾਰੇ ਪਹਿਲਾਂ ਪ੍ਰਵਾਸੀ ਬਹਾਏ, ਹੁਣ ਕਹਿੰਦੇ ਹੋ ਅਸੀਂ ਕੱਢੀਏ।
ਹਾਂਜੀ,
ਜਿਹਦਾ ਡਾਕੂਮੈਂਟ ਸਹੀ ਹੈ, ਜਿਹਦੀ ਰਿਪੋਰਟ ਸਹੀ ਆ, ਉਹਨੂੰ ਤਾਂ ਕਿਵੇਂ ਕੱਢ ਦਿਓਗੇ ਤੁਸੀਂ? ਤੇ ਇੱਥੋਂ ਵੀ ਹੁਣ ਸਾਨੂੰ ਜੇ ਇੱਥੋਂ ਕੱਢ ਦਿਓ ਤਾਂ ਫਿਰ ਸਾਨੂੰ ਜ਼ਮੀਨਾਂ ਦਿਓਗੇ ਉੱਥੇ? ਅਸੀਂ ਪਾਕਿਸਤਾਨੋਂ ਜੇ ਸਾਨੂੰ ਕੱਢਿਆ ਤਾਂ ਇੱਧਰ ਆ ਕੇ ਸਾਨੂੰ ਜ਼ਮੀਨਾਂ ਮਿਲੀਆਂ ਨੇ, ਅਸੀਂ ਖਰੀਦੀਆਂ ਨਹੀਂ, ਸਾਨੂੰ ਉੱਧਰੋਂ ਮਿਲੀਆਂ ਨੇ ਸਾਡੇ ਪਿਓ ਦਾਦਿਆਂ ਦੀਆਂ। ਉਹਨਾਂ ਹੁਣ ਪੰਜਾਬੋਂ ਵੇਚ ਕੇ ਅਸੀਂ ਇੱਥੇ ਆਏ, ਫਿਰ ਸਾਡੀ punjab ਜਿਹੜੀ ਅਸੀਂ ਵੇਚ ਕੇ ਆਏ ਉਹ ਸਾਡੀ ਛਡਾ ਕੇ ਦਿਓ।
ਹਾਂਜੀ, punjab ਜਿਹੜੀ ਵੇਚ ਕੇ ਆਏ ਆ ਉਹ ਸਾਨੂੰ ਛੁਡਾ ਦਿਓ, ਦੇ ਦਿਓ ਸਾਨੂੰ ਵਾਪਸ।
ਜਿਹੜੀ ਅਸੀਂ punjab 'ਚ ਵੇਚ ਕੇ ਆਏ ਆ ਉਹ ਸਾਡੀ ਦੇ ਦਿਓ, ਯੂਪੀ ਵਾਲੀ ਸਾਡੀ ਲੈ ਲਓ, ਅਸੀਂ ਘਟਾਈ ਨਹੀਂ ਵਧਾਈ ਵੀ ਹੈ।
ਹੂੰ ਹੂੰ
ਤੇ ਇਸ ਤਰ੍ਹਾਂ ਕਰਕੇ ਦੇਸ਼ 'ਚ ਵੰਡੀਆਂ ਪਾਉਣ ਵਾਲਾ ਕੰਮ ਨਹੀਂ। ਜਿਹੜੇ ਖਾਲਸਤਾਨ ਬਣਾਓਗੇ ਕਿੱਥੇ, ਕਿੱਥੋਂ ਜਹਾਜ਼ ਉਡਾਓਗੇ, ਕਿੱਥੋਂ ਟੈਂਕ ਖਿਲਾਰੋਗੇ, ਕਿੱਥੋਂ ਫੌਜ ਲਿਆਓਗੇ? ਜਿਹੜਾ ਦੇਸ਼ਾਂ ਨੂੰ ਲੜਾਈ ਜਦੋਂ ਲੱਗਦੀ ਹੈ ਤੇ ਵੰਡਿਆ ਤੇ punjab ਗਿਆ। 47 'ਚ ਵੀ punjab ਵੰਡਿਆ ਗਿਆ, 65 'ਚ ਵੀ punjab, ਉਧਰੋਂ ਵੀ ਮਰੇ ਪੰਜਾਬੀ, ਇਧਰੋਂ ਵੀ ਮਰੇ ਪੰਜਾਬੀ,
ਮਰੇ ਪੰਜਾਬੀ। ਹਾਂਜੀ
71 'ਚ ਮਰੇ ਪੰਜਾਬੀ। ਤੇ ਇਹ ਪੰਜਾਬੀ ਮਰਨ ਵਾਸਤੇ ਹੀ ਨੇ। ਪੰਜਾਬੀ ਕੀ ਮਰਨ ਵਾਸਤੇ ਹੀ ਰੱਖੇ ਨੇ ਕਿ ਬਾਕੀਆਂ ਦਾ ਕੋਈ ਹੱਕ ਨਹੀਂ? ਕੋਈ ਗੁਜਰਾਤੀ ਦੱਸੋ ਕਿਹੜਾ ਫੌਜ 'ਚ, ਕਿਸੇ ਨੇਤੇ ਦਾ ਪੁੱਤਰ ਕਿਹਦਾ ਫੌਜ 'ਚ?
ਹਾਂਜੀ, ਕੋਈ
ਅਗਰ ਇਹਨਾਂ ਦੇ ਬੱਚੇ ਫੌਜ 'ਚ ਹੋਣ ਤਾਂ ਇਹਨਾਂ ਨੂੰ ਟਿਕਟ ਦਿਓ। ਜੇ ਇਹਨਾਂ ਦੇ ਬੱਚੇ ਫੌਜ 'ਚ ਹੋਣਗੇ, ਇਹ ਕਦੇ ਨਹੀਂ ਕਹਿਣਗੇ ਕਿ ਲੜਾਈ ਲੱਗੇ, ਇਹ ਆਖਣਗੇ ਗੱਲਬਾਤ ਨਾਲ ਨਿਬੇੜ ਲਈਏ।
ਹਾਂਜੀ ਹਾਂਜੀ
ਹੁਣ ਇਹ ਕਹਿੰਦੇ ਨੇ ਵੀ ਹਾਂ ਚਾੜ ਦਿਓ ਜਹਾਜ਼, ਫਲਾਣਾ ਕਰ ਦਿਓ, ਕੋਈ ਮਰਨਾ ਕਿੰਨਾ ਹੈ?
ਮਰਨਾ ਸਿੱਖਾਂ ਨੇ ਹੈ, ਮਰਨਾ ਪੰਜਾਬੀਆਂ ਨੇ ਹੈ, ਦੋਵਾਂ ਪਾਸੇ punjab ਹੈ।
Punjab 'ਚ ਇਹਨਾਂ ਨੇ ਸਰਕਾਰ ਨੇ ਇਸ ਟਾਈਮ ਥੋੜੇ ਦਿਨ ਪਹਿਲਾਂ ਖਬਰ ਇਹ ਵੀ ਆਈ ਕਿ 500 ਤੋਂ ਪਿੰਡਾਂ ਤੋਂ ਜ਼ਿਆਦਾ ਪਿੰਡਾਂ 'ਚ ਇਹਨਾਂ ਨੇ ਪੀਐਸਸੀ ਆਰਮੀ ਬਿਠਾਤੀ ਆ ਰਾਤੋਂ ਰਾਤ।
ਹੈਂ?
ਕਿਸੇ ਨੂੰ ਨਹੀਂ ਪਤਾ, ਸਭ ਸਕੂਲਾਂ ਬੰਦ ਕੀਤੀ, ਸਭ 'ਚ ਇੱਕ ਇੱਕ ਗੱਡੀ ਖਲੋਤੀ। ਇਹਦਾ ਕੀ ਰੀਜ਼ਨ ਆ ਜੀ?
ਉਹ ਇਸ ਲਈ ਬਿਠਾਏ ਨੇ ਵੀ ਜੇ ਰਾਜੋਆਣਾ ਨੂੰ ਫਾਂਸੀ ਦਿੱਤੀ ਤੇ ਮਾਹੌਲ ਵਿਗੜ ਸਕਦਾ ਹੈ।
ਹਾਂਜੀ। ਅੱਛਾ ਜੀ।
ਸਾਰੇ ਪੰਜਾਬੀ ਜਿਹੜੇ ਨੇ ਉਹ ਰੋਡਾਂ ਤੇ ਆ ਜਾਣਗੇ। ਹੋ ਸਕਦਾ ਹੈ ਦੰਗੇ ਫਸਾਦ 'ਚ, ਜਿਵੇਂ ਇੰਦਰਾ ਮਰੀ ਤੋਂ ਬਾਅਦ ਸਾਰੇ ਸਰਦਾਰਾਂ ਨੇ ਇੰਦਰਾ ਮਾਰੀ ਸੀ।
ਹਾਂਜੀ, ਦੋ ਸੀਗੇ।
ਮਾਰਨ ਵਾਲੇ ਸਿਰਫ ਦੋ ਸਨ, ਤੀਜਾ ਉਹਨਾਂ ਨੂੰ ਗਾਈਡ ਕਰਨ ਵਾਲਾ ਸੀ।
ਗਾਈਡ ਕਰ।
ਤਿੰਨੇ ਉਹਨਾਂ ਦੇ ਕੋਲ ਸਨ, ਤਿੰਨੇ ਉਹਨਾਂ ਦੇ ਕੋਲ ਸਨ, ਬਾਕੀਆਂ ਨੂੰ ਕਿਉਂ ਮਾਰਿਆ ਗਿਆ ਬਾਈ? ਫੌਜੀ ਵੀ ਵਰਦੀ 'ਚ ਬੈਠੇ ਫੌਜੀ ਵੀ ਗੱਡੀਆਂ 'ਚੋਂ ਕੱਢ ਕੱਢ ਮਾਰੇ ਗਏ।
ਮਾਰੇ ਗਏ ਆ।
ਤੇ ਕੀ ਉਹ ਜਿੰਨੇ ਕਾਲੇ ਓਨੇ ਹੀ ਪਿਓ ਦੇ ਸਾਲੇ, ਇਹ ਤੇ ਗੱਲ ਹੋ ਨਹੀਂ ਸਕਦੀ ਹੈ ਨਹੀਂ। ਤੇ ਇਸ ਤਰ੍ਹਾਂ ਕਰਨਗੇ ਤੇ ਔਖੇ ਹੋਣਗੇ। ਇੱਕ ਸਿੱਖ ਜਿਹੜਾ ਹੈ ਇੱਕ ਤਾਜ ਹੈ, ਤਾਜ ਸਿਰ ਦੇ ਉੱਤੇ ਤਾਜ ਨਹੀਂ ਤੇ ਬਾਦਸ਼ਾਹ ਵੀ ਨਹੀਂ। ਤੇ ਅੱਗੇ ਹੁਣ ਠੀਕ ਹੈ ਜੀ।
ਅੱਛਾ, ਇੱਕ ਇਹ ਵੀ ਹੈਗਾ, ਦੇਖੋ ਅੱਜ ਕੱਲ ਦੀ ਗਵਰਨਮੈਂਟ ਦੇਖੋ ਦੋਗਲਾਪਨ ਥੋੜਾ ਦਿਖਾ ਰਹੀ ਆ। ਇੱਕ ਪਾਸੇ ਤਾਂ ਜਿੱਦਣ ਸ਼ਹੀਦੀ ਜੋੜ ਮੇਲਾ ਹੁੰਦਾ ਆਪਣਾ 27 ਆਪਣੇ ਛੋਟੇ ਸਾਹਿਬਜ਼ਾਦਿਆਂ ਦਾ ਦਿਵਸ ਹੁੰਦਾ, ਉਦਣ ਆਪਣੇ ਮਾਨਨੀय ਮੁੱਖ ਮੰਤਰੀ ਜੀ ਪਾਠ ਰਖਾਉਂਦੇ ਨੇ, ਉਹਦਾ ਦਿਵਸ ਮਨਾਉਂਦੇ, ਉਹਨਾਂ ਦੀ ਸਾਰਾ ਮੰਤਰਾਲੇ ਉੱਥੇ ਮੱਥਾ ਟੇਕਦਾ ਹੈਗਾ ਹੈ, ਉਹ ਇਸ ਚੀਜ਼ ਦਾ ਬੜਾ ਅਫਸੋਸ ਜ਼ਾਹਿਰ ਕਰਦੇ ਆ। ਦੂਜੇ ਪਾਸੇ ਸਰਦਾਰਾਂ ਨੂੰ ਹੀ ਟਾਰਗੇਟ ਕੀਤਾ ਜਾਂਦਾ ਛੋਟੀ ਛੋਟੀ ਗੱਲ ਤੇ। ਜਿੱਦਾਂ ਅੰਦੋਲਨ ਹੋਇਆ, ਕਿਸਾਨ ਅੰਦੋਲਨ ਹੋਇਆ, ਉਹ ਕਹਿੰਦੇ ਜੀ ਇਹ ਸਰਦਾਰ ਹੀ ਕਿਉਂ ਮੂੰਹ ਚੁੱਕਦੇ ਹੈਗੇ ਆ, ਹੋਰ ਕੋਈ ਕਾਸ਼ਤਕਾਰ ਹੈ ਨਹੀਂ, ਹੋਰ ਕੋਈ ਸਰਦਾਰ ਹੈ, ਮਤਲਬ ਕੋਈ ਕਿਸਾਨ ਹੈ ਨਹੀਂ, ਉਹਨਾਂ ਨੂੰ ਕਿਉਂ?
ਜੇ ਹੋਰ ਨਹੀਂ ਚੁੱਕਦੇ ਤੇ ਅੱਜ ਧਾਨ ਵੀ ਤੇ 1600 ਨੂੰ 1500 ਨੂੰ ਵੇਚ ਰਹੇ ਨੇ। Punjab 'ਚ ਤਾਂ ਪੂਰੇ ਰੇਟ ਤੇ ਵਿਕ ਰਿਹਾ, ਤੇ ਇੱਥੇ ਯੂਪੀ 'ਚ, ਉੱਤਰਾਂਚਲ 'ਚ 1500-1600 ਨੂੰ ਵਿਕ ਰਿਹਾ।
ਹਾਂਜੀ।
ਗੰਨੇ ਦੇ ਪੈਸੇ ਪਿਛਲੇ ਸਾਲ ਦੇ ਨਹੀਂ ਸਾਨੂੰ ਮਿਲੇ। ਮਿੱਲ ਵਾਲੇ ਦਾ ਉਹ ਖੋਰ ਵੀ ਵਿਕ ਗਿਆ, ਉਹਦੀ ਮੈਲ ਵੀ ਵਿਕ ਗਈ ਏ, ਉਹਦੀ ਚੀਨੀ ਵੀ ਵਿਕ ਗਈ ਏ, ਸਾਨੂੰ ਪੈਸੇ ਮਿਲੇ ਨਹੀਂ। ਗੰਨਾ ਜਦੋਂ ਚਲਿਆ ਗਿਆ ਸਾਡਾ, 7 ਦਿਨ 8 ਦਿਨ ਤੋਂ ਬਾਅਦ ਪੇਮੈਂਟ ਮਿਲਣ ਦਾ ਹੱਕ ਏ, ਸਾਨੂੰ ਅੱਜ ਤੱਕ ਨਹੀਂ ਮਿਲੀ। ਇਹ ਗੌਰਮੈਂਟ ਆਪਣਾ ਲੈ ਕੇ ਉਹਨਾਂ ਤੋਂ ਹਿਸਾਬ ਕਿਤਾਬ ਤੇ ਆਪ ਪਿੱਛੇ ਹਟ ਜਾਂਦੇ ਨੇ ਨੇਤੇ, ਤੇ ਸਾਨੂੰ ਮਰਵਾ ਦਿੰਦੇ ਨੇ। ਦੇਖੋ, ਜਿਹੜਾ ਕੋਈ ਨੇਤਾ, ਇੱਕ ਮੁਲਾਇਮ ਸਿੰਘ ਹੋਇਆ, ਇੱਕ ਮੁਲਾਇਮ ਸਿੰਘ ਹੋਇਆ ਜਿਹੜਾ ਕਿ ਡਿਫੈਂਸ ਮਿਨਿਸਟਰ ਸੀ।
ਅੱਛਾ ਜੀ।
ਡਿਫੈਂਸ ਮਿਨਿਸਟਰ ਹੁੰਦੇ ਹੋਏ ਉਹ ਬਾਰਡਰ ਤੇ ਗਿਆ ਸੀ। ਉਹਨੇ ਸਿੱਖਾਂ ਉੱਥੇ ਫੌਜੀਆਂ ਨਾਲ ਕਾਨਫਰੰਸ ਕੀਤੀ ਵੀ ਤੁਹਾਨੂੰ ਦੱਸੋ ਕੀ ਮੰਗ ਹੈ ਤੁਹਾਡੀ, ਤੁਸੀਂ ਸੰਗੋ ਨਾ। ਵੈਸੇ ਸਾਨੂੰ ਕਿਹਾ ਜਾਂਦਾ ਵੀ ਜਦੋਂ ਕਿਸੇ ਵੱਡੇ ਅਫਸਰ ਅੱਗੇ ਜਾਣਾ ਤੇ ਬੋਲਣਾ ਕੁਝ ਨਹੀਂ, ਪਰ ਉਹਨੇ ਕਿਹਾ ਸੀ ਵੀ ਤੁਸੀਂ ਡਰਨਾ ਨਹੀਂ, ਤੁਹਾਨੂੰ ਕੋਈ ਸਜ਼ਾ ਨਹੀਂ ਮਿਲੇਗੀ।
ਅੱਛਾ ਜੀ।
ਤੇ ਅਸੀਂ ਇਹ ਹੀ ਕਿਹਾ ਸੀ, ਲਦਾਖ ਵੱਲ ਗਿਆ ਸੀ ਸਾਡੇ ਵੱਲ, ਵੀ ਸ੍ਰੀਮਾਨ ਅਸੀਂ ਮਰ ਜਾਂਦੇ ਹਾਂ, ਦੇਸ਼ ਲਈ ਕੁਰਬਾਨ ਹੋ ਜਾਂਦੇ ਹਾਂ, ਤੇ ਸਾਡੇ ਘਰਦਿਆਂ ਨੂੰ ਪ੍ਰੂਫ ਨਹੀਂ ਮਿਲਦਾ ਕਿ ਸੱਚ ਨਹੀਂ ਆਉਂਦਾ ਕਿ ਮਰ ਗਿਆ, ਸਾਡਾ ਪੁੱਤਰ ਮਰ ਗਿਆ।
ਸੱਚ ਨਹੀਂ, ਮਰ ਗਏ ਆ ਕਿ ਨਹੀਂ ਮਰ ਗਿਆ।
ਕਿਉਂ? ਚਿੱਠੀ ਜਾਂਦੀ ਏ, ਕੱਪੜੇ ਚਲੇ ਜਾਂਦੇ ਨੇ, ਆਂਹਦੇ ਨੇ ਵੀ ਫਲਾਣੇ ਦਾ ਬਿਸਤਰਾ ਆ ਗਿਆ ਤੇ ਉਹ ਮਰ ਗਿਆ।
ਬਿਸਤਰਾ
ਤੇ ਉਹ ਕਹਿੰਦਾ ਤੁਸੀਂ ਕੀ ਚਾਹੁੰਦੇ ਹੋ? ਤੇ ਅਸੀਂ ਇਹੀ ਕਿਹਾ ਸੀ ਕਿ ਸ੍ਰੀਮਾਨ ਸਾਡਾ ਇਹ ਆ ਵੀ ਸਾਡੀ ਡੈੱਡ ਬੋਡੀ ਸਾਡੇ ਪਿੰਡ ਚਲੇ, ਸਾਡੀ ਮਾਂ, ਸਾਡੀ ਭੈਣ, ਸਾਡੇ ਭਰਾ, ਸਾਡੀ ਘਰ ਦੀ, ਸਾਡੇ ਬੱਚੇ ਸਾਨੂੰ ਮਰਿਆਂ ਨੂੰ ਵੇਖ ਕੇ ਉਹਨਾਂ ਨੂੰ ਯਕੀਨ ਆ ਜਾਏ
ਡੈੱਡ ਬੋਡੀ ਉੱਥੇ ਪਹੁੰਚੇ। ਬਾਕੀ ਬੰਦਾ ਫੌਜ ਚ ਸ਼ਹੀਦ ਹੋਇਆ ਅੱਜ।
ਵੀ ਫੌਜ 'ਚ ਸ਼ਹੀਦ ਹੋ ਗਿਆ, ਵੀ ਉਹ ਸ਼ਹੀਦ ਹੋ ਗਿਆ, ਵੇਟ ਕਰਨ ਦੀ ਜ਼ਰੂਰਤ ਨਹੀਂ। ਉਹ ਫਿਰ ਮੁਲਾਇਮ ਸਿੰਘ ਨੇ ਇੱਥੇ ਆਉਂਦੇ ਹੀ ਕੈਬਨਿਟ 'ਚ ਸਭ ਤੋਂ ਪਹਿਲਾਂ ਬਿੱਲ ਪਾਸ ਕੀਤਾ ਸੀ। ਅੱਜ ਇੱਕ ਕੇਰਲਾ ਦਾ ਸ਼ਹੀਦ ਹੁੰਦਾ ਤੇ ਇੱਕ punjab ਦਾ ਹੁੰਦਾ ਤੇ ਇੱਕ ਉੱਤਰਾਂਚਲ ਦਾ ਹੁੰਦਾ, ਤਿੰਨਾਂ ਦੇ ਜਹਾਜ਼ ਹੈਲੀਕਾਪਟਰ ਅੱਡ ਅੱਡ ਲਾਸ਼ਾਂ ਲੈ ਕੇ ਜਾਂਦੇ ਨੇ।
ਅੱਛਾ,
ਗੌਰਮੈਂਟ ਦਾ ਜਿੰਨਾ ਮਰਜ਼ੀ ਖਰਚਾ ਆ ਜਾਏ, ਲੇਕਿਨ ਮਰੇ ਨੂੰ ਸਤਿਕਾਰ ਨਾਲ ਲੈ ਕੇ ਜਾਇਆ ਜਾਂਦਾ। ਤੇ ਜਿਹੜਾ ਕੰਮ ਕਿਸੇ ਨੇਤੇ ਨੇ ਕੀਤਾ ਉਹ ਕਿਵੇਂ ਭੁੱਲਿਆ ਜਾ ਸਕਦਾ?
ਸੋ ਤੁਸੀਂ ਸੁਣਿਆ, ਦੇਖੋ ਇੱਕ ਫੌਜੀ ਹੈਗੇ ਨੇ, ਐਕਸ ਆਰਮੀ ਆਫੀਸਰ ਸੀਗੇ, ਇਹਨਾਂ ਨੇ ਅੱਜ ਬਿਲਕੁਲ ਕਲੀਅਰ ਕਰਤਾ ਕਿ ਇਹ ਮੁਲਾਇਮ ਸਿੰਘ ਜੀ ਦੀ ਹੀ ਦੇਣ ਸੀਗੀ ਕਿ ਜਿਹੜੀ ਇੱਕ ਫੌਜੀ ਸ਼ਹੀਦ ਹੋਇਆ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਚਾਹੇ ਇੱਥੋਂ ਕੰਨਿਆ ਕੁਮਾਰੀ ਜਾਣੀ ਹੋਏ, ਚਾਹੇ ਜੰਮੂ ਜਾਣੀ ਹੋਏ, ਚਾਹੇ ਅਸਾਮ 'ਚ ਜਾਣੀ ਹੋਏ, ਉਹ ਜਾਂਦੀ ਹੁੰਦੀ ਸੀਗੀ। ਕਈਆਂ ਨੇ ਇਹ ਗੱਲ ਕਹੀ ਕਿ ਨਹੀਂ ਜਾਂਦੀ ਸੀਗੀ ਤੇ ਮੈਂ ਵੀ ਨਹੀਂ ਯਕੀਨ ਮੰਨਦਾ ਸੀਗਾ ਕਿ ਇਹ ਵਾਕਈ ਹੋਇਆ ਇੱਦਾਂ ਕਿ ਨਹੀਂ। ਮੈਂ ਪਿਛਲੇ ਦਿਨੀ ਰਾਮਪੁਰ ਵੀ ਗਿਆ ਸੀਗਾ, ਜਿੱਥੇ PDA ਦੇ ਨਾਲ ਜਿਹੜੇ ਐਕਸ ਆਰਮੀ ਆਫੀਸਰ ਸੀਗੇ ਉਹਨਾਂ ਨੇ ਵੀ ਇਸ ਗੱਲ ਨੂੰ ਮੈਨੂੰ ਦੱਸਿਆ ਸੀਗਾ ਤੇ ਮੈਂ ਉਹਦੇ ਤੇ ਚਰਚਾ ਵੀ ਕਾਫੀ ਕੀਤੀ ਸੀਗੀ, ਉਹ ਵੀ ਆਪਣੇ ਚੈਨਲ 'ਚ ਦੇਖ ਸਕਦੇ ਹੋ। ਤੇ ਅੱਜ ਇੱਕ ਐਕਸ ਆਰਮੀ ਆਫੀਸਰ ਇਹਨਾਂ ਨੇ ਵੀ ਦੱਸਿਆ ਕਿ ਇਹ ਡਿਫੈਂਸ ਮਿਨਿਸਟਰ ਹੁੰਦੇ ਹੋਏ ਮਾਨਨੀय ਸਵਰਗੀ ਮੁਲਾਇਮ ਸਿੰਘ ਯਾਦਵ ਜੀ ਦੀ ਹੀ ਦੇਣ ਸੀਗੀ ਕਿ ਜਿਹੜੀ ਆਪਣੀ ਇੱਕ ਬਾਡੀ ਘਰ 'ਚ ਪਹੁੰਚਦੀ ਆ, ਨਹੀਂ ਤਾਂ ਅੱਜ ਕੱਲ੍ਹ ਤਾਂ ਬੰਦਾ ਫੌਜ 'ਚ ਮਰ ਜਾਂਦਾ ਸੀਗਾ, ਕਈ ਕਈ ਸਾਲ ਨਹੀਂ ਪਹੁੰਚਦੀਆਂ। ਹਜੇ ਵੀ ਚਾਈਨਾ ਦੀ ਲੜਾਈ ਦੇ, 71 ਦੀ ਲੜਾਈ ਦੇ ਹਜੇ ਵੀ ਆਫੀਸਰ ਲੱਭਦੇ ਨੇ, ਉੱਥੋਂ ਲੱਭ ਕੇ ਨਹੀਂ ਦਿੰਦੇ, ਝੰਡਾ ਇੱਕ ਇੱਕ ਆਪਣਾ ਨਿਸ਼ਾਨੀਆਂ ਕੁਛ ਪਹੁੰਚਾ ਦਿੰਦੇ ਨੇ ਤੇ ਕਹਿ ਦਿੰਦੇ ਕਿ ਤੁਹਾਡਾ ਬੰਦਾ ਸ਼ਹੀਦ ਹੋ ਗਿਆ। ਸੋ ਅੱਜ ਦਾ ਐਪੀਸੋਡ ਜ਼ਿਆਦਾ ਲੰਬਾ ਨਾ ਕਰਦੇ ਹੋਏ ਅਸੀਂ ਇੱਥੇ ਐਂਡ ਕਰਦੇ ਹਾਂ। ਫਿਰ ਨੈਕਸਟ ਐਪੀਸੋਡ 'ਚ ਮਿਲਾਂਗੇ, ਹੋਰ ਵੀ ਗੱਲਾਂ ਕਰਾਂਗੇ।
ਚਲੋ।
ਸੋ ਤੁਸੀਂ ਜਾਣਿਆ ਇਹ ਫੌਜੀ ਸਾਹਿਬ ਤੋਂ ਕਿ ਕਿੰਨੀਆਂ ਚੀਜ਼ਾਂ ਬਰੀਕੀਆਂ ਹੈਗੀਆਂ ਜਿਹੜੀਆਂ ਸਰਦਾਰ ਲਈ ਹੈਗੀਆਂ। ਅਸੀਂ ਯੂਪੀ ਯੂਕੇ 'ਚ ਭਈਏ ਨਹੀਂ ਬਸਦੇ, ਅਸੀਂ ਯੂਪੀ ਯੂਕੇ 'ਚ ਵੀ ਸਰਦਾਰ ਹੈਗੇ ਨੇ। ਸਾਡੇ ਇੱਥੇ ਪੱਗਾਂ ਬਹੁਤ ਜ਼ਿਆਦਾ ਨੇ। ਨਗਰ ਕੀਰਤਨ 'ਚ SGPC ਦੇ ਸਕੱਤਰ ਸਾਹਿਬ ਸਰਦਾਰ ਗੁਰਨਾਮ ਸਿੰਘ ਵੀ ਇਹ ਕਹਿ ਕੇ ਗਏ ਸੀਗੇ ਖੁੱਲੇ ਆਸਮਾਨ ਦੇ ਥੱਲੇ ਨਾਨਕ ਪਤਾ ਤੇ ਆਪਣੇ ਨਾਨਕਪੁਰੀ ਟਾਂਡਾ ਗੁਰਦੁਆਰੇ ਸਾਹਿਬ 'ਚ ਕਿ ਇੱਥੇ ਮੈਨੂੰ punjab ਨਹੀਂ, ਮਿਨੀ punjab ਨਹੀਂ, punjab ਦਿਖਿਆ ਹੈਗਾ। ਸੋ ਇਹ ਮੋਹਰਾਂ ਅਸੀਂ ਪੱਕੀਆਂ ਕਰਨੀਆਂ ਹੈਗੀਆਂ। ਇਸ ਸਾਲ ਦੇ ਅਖੀਰ ਤੱਕ ਅਸੀਂ ਯੂਪੀ ਯੂਕੇ 'ਚ ਪੰਜਾਬੀਆਂ ਦਾ ਮਹੱਤਵ ਦਿਖਾਉਣਾ ਹੈਗਾ।
ਸਰਦਾਰ ਕੁਲਦੀਪ ਸਿੰਘ ਭੁੱਲਰ, ਜਿਹੜੇ ਆਪਣੇ ਸਮਾਜਵਾਦੀ ਪਾਰਟੀ ਤੋਂ ਹੈਗੇ, ਉਹ ਵੀ ਮੇਰੇ ਸਟੂਡੀਓ ਤੇ ਆ ਕੇ ਕਹਿ ਕੇ ਗਏ ਆ ਕਿ ਇੱਥੇ ਸਰਦਾਰ ਜਿਹੜੇ ਹੈਗੇ ਆ ਦਮ ਰੱਖਦੇ ਨੇ 15 ਸੀਟਾਂ ਤੇ ਯੂਪੀ 'ਚ ਤੇ 2 ਸੀਟਾਂ ਉੱਤਰਾਖੰਡ 'ਚ। ਸੋ ਕਿਉਂ ਨਹੀਂ ਅਸੀਂ ਰੱਖ ਸਕਦੇ ਵੀ ਦਮ? ਤੁਹਾਡੇ punjab 'ਚ ਤਾਂ 13-14 ਸੀਟਾਂ ਹੈਗੀਆਂ, ਸਾਡੇ ਇੱਥੇ ਅਸੀਂ 15 ਤੇ 2 17 ਸੀਟਾਂ ਸਰਦਾਰਾਂ ਦਾ ਦਮ ਖਮ ਹੈਗਾ, ਜਿੱਤਣ ਹਰਾਉਣ 'ਚ ਰੱਖਦੇ ਆ। ਸੋ ਬਾਕੀ ਮੈਂ ਅੱਗੇ ਤੁਹਾਨੂੰ ਹੋਰ ਵੀ ਬਹੁਤ ਚਰਚਾ ਦੱਸਾਂਗਾ। ਸੋ ਇੱਥੇ ਹੀ ਮੈਂ ਐਂਡ ਕਰਦਾ ਐਪੀਸੋਡ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।